ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਇੱਧਰ ਦੇਖ ਰਹੇ ਹੋ ਤੁਸੀਂ, ਟਾਈਮ ਹੈ ਜੀ ਸਵੇਰ ਦੇ 10 ਵਜੇ ਦਾ ਤੇ ਬ੍ਰੇਕਫਾਸਟ ਵਿੱਚ ਬਣਨ ਲੱਗੇ ਜੀ ਆਲੂ ਤੇ ਵੜੀ ਦੀ ਸਬਜ਼ੀ। ਤੇ ਇੱਧਰ ਆਪਣਾ ਮਸਾਲਾ ਰੈਡੀ ਹੋ ਗਿਆ। ਆਪਾਂ ਵਲੌਗ ਕਰਤਾ ਕੰਟੀਨਿਊ, ਬਣੇ ਰਹੋ ਵਲੌਗ ਦੇ ਵਿੱਚ। ਵਿੱਚ ਆਪਾਂ ਅਦਰਕ, ਲਸਣ, ਟਮਾਟਰ ਦਾ ਪੇਸਟ ਹੈ ਤੇ ਆਪਣਾ ਪੱਕ ਗਿਆ, ਬਸ ਥੋੜ੍ਹਾ ਹੀ ਰਹਿ ਗਿਆ, ਤੇਲ ਛੱਡ ਗਿਆ। ਇੱਧਰ ਆਪਾਂ ਗਰਮ ਪਾਣੀ 'ਚ ਵੜੀਆਂ ਭਿਉਂਤੀਆਂ ਸੀ। ਇੱਧਰ ਆਪਾਂ ਆਲੂ ਜਿਹੜੇ ਨੇ ਬੋਇਲ ਕਰ ਲਏ ਨੇ। ਗਾਇਜ਼ ਵੀਰੇ, ਆਪਣੀ ਰੋਟੀ ਆ ਗਈ, ਨਾਲ ਰਾਤ ਦੀ ਸਬਜ਼ੀ ਸ਼ਿਮਲਾ ਮਿਰਚਾਂ ਦੀ ਤੇ ਨਾਲ ਆਲੂ ਵੜੀ ਦੀ, ਨਾਲ ਦਹੀਂ ਤੇ ਇੱਧਰ ਆਪਣੇ ਗਰਮਾ ਗਰਮ ਫੁਲਕੇ। ਪਹਿਲਾਂ ਤੁਸੀਂ ਕਹਿੰਦੇ ਰੋਟੀ ਖਾਣੀ ਨਹੀਂ, ਹੁਣ ਤੁਹਾਨੂੰ ਰੋਟੀ ਦੇਖ ਕੇ ਭੁੱਖ ਲੱਗ ਗਈ। ਲਓ, ਰਾਤ <laughs> ਸਹੀ ਗੱਲ ਆ।
ਕਈ ਵਾਰ ਦੇਖ ਕੇ ਭੁੱਖ ਲੱਗਣ ਲੱਗ ਪੈਂਦੀ।
ਹਾਂਜੀ, ਲਓ ਗਾਇਜ਼ ਵੀਰੇ, ਅਸੀਂ ਰੋਟੀ ਰੂਟੀ ਖਾ ਲਈ ਸੀ ਤੇ ਗਾਇਜ਼ ਵੀਰੇ, ਹੁਣ ਸਾਡੇ ਘਰੇ ਗਾਇਜ਼ ਵੀਰੇ ਆ ਗਏ ਨੇ ਤੇ ਗਾਇਜ਼ ਵੀਰੇ, ਗਾਇਜ਼ਾਂ ਹੀ ਗਾਇਜ਼ਾਂ ਆ ਗਏ। ਇੱਕ ਗਾਇਜ਼ ਉਹ ਖੜੀ ਝਾਟਾ ਖਿਲਾਰ ਕੇ, ਇੱਕ ਗਾਇਜ਼ ਆ ਸੀ। ਗਾਇਜ਼ ਵੀਰੇ, ਸਤਿ ਸ੍ਰੀ ਅਕਾਲ ਬੋਲੋ।
ਸਤਿ ਸ੍ਰੀ ਅਕਾਲ।
ਗਾਇਜ਼ ਵੀਰੇ, ਤੁਹਾਨੂੰ ਪਤਾ ਹੈ ਕਿ ਇਹ ਮਹੀਨਾ ਲਾ ਕੇ ਗਈ ਸੀ ਮੇਰੇ ਕੋਲ ਤੇ ਅੱਜ ਆਈ ਤੇ ਇਹਨੇ ਮੇਰੀ ਜਾਤ ਨਹੀਂ ਪੁੱਛੀ ਕਿ ਕੌਣ ਹੈ ਤੂੰ ਤੇ ਕੌਣ ਨਹੀਂ ਹੈ। ਮੈਂ ਇਹਦੇ ਗਮ ਚ ਅੱਧੀ ਬਿਮਾਰ ਹੋ ਗਈ ਹੈ।
ਗਗਨ ਦੀ ਵਾਲ ਕਟਿੰਗ ਕਰਾ ਕੇ, ਗਗਨ ਨੂੰ ਗੰਜੀ ਕਰਾ ਕੇ।
ਦੀਦੀ ਕਹਿੰਦੀ ਮੇਰੇ ਬਿਨਾਂ ਜੀ ਨਹੀਂ ਲੱਗਿਆ।
ਨੀਤ, ਤੇਰਾ ਜੂੜਾ ਨਿੱਕਾ ਜਿਹਾ ਲੱਗਣ ਡਿਆ, ਨਿੱਕਾ ਜਿਹਾ, ਛੋਟਾ ਜਿਹਾ।
ਬੜੀ ਚੱਲਣੀ, ਮੈਨੂੰ ਕੋ ਦੋ ਵੇ ਖੇਸ ਖੂਸ।
ਆਹੋ, ਖੇਸ ਨਾ ਕਿਤੇ। ਐਂ ਕਰ, ਮੰਜਾ ਉਹ ਖੂੰਜੇ ਚ ਕਰ, ਉੱਥੇ ਹਵਾ ਨੀ ਲੱਗਦੀ, ਉੱਥੇ ਲੈ ਜਾਓ ਮੰਜਾ। ਤੇ ਲੋ ਗਾਇਜ਼ ਵੀਰੇ, ਮੈਂ ਚਾਹ ਬਣਾਵਾਂ ਕਿ ਆਪਾਂ ਉੱਥੇ ਪੀਏ ਜਾ? ਉਹ ਕੁਲਵਿੰਦਰ ਕਹਿ ਰਿਹਾ ਉੱਧਰ ਜਾਣਾ, ਛੱਡੋ ਫਿਰ ਚਾਹ ਪੀਣ ਨੂੰ ਕੀ ਹੈ।
ਉਹ ਤਾਂ ਅਸੀਂ ਜਾਣਾ ਬੱਚਿਆਂ ਬੱਚਿਆਂ।
ਯਾਰ, ਟਿਮ ਹੋਰਟਨ ਚ।
ਟਿਮ ਹੋਟਲ ਨਹੀਂ ਜਾਣਾ ਕਹਿ।
ਆ ਤੇ KFC ਨਾਲ ਹੀ ਟਿਮ ਹੋਰਟਨ ਦੇ।
ਟਿਮ ਹੋਟਲ ਚ ਫਿਰ ਆਪਾਂ
ਟਿਮ ਹੋਟਲ ਨਹੀਂ ਜਾਣਾ।
ਆਪਾਂ ਬਲੈਕ ਕਾਫੀ ਪੀ ਲਾਂਗੇ।
ਦਿਮਾਗ ਸੈੱਟ ਆ ਯਾਰ ਤੁਹਾਡਾ।
ਗਗਨ ਕਹਿੰਦੀ ਦਿਮਾਗ ਸੈੱਟ ਤੁਹਾਡਾ, ਟਿਮ ਹੋਰਟਨ ਨਹੀਂ ਜਾਣਾ।
ਤੇ ਮੈਨੂੰ ਤੁਸੀਂ ਸਾਰੇ ਜਣੇ ਦੱਸਿਓ, ਚੱਲ ਫਿਰ ਮੈਂ ਕਹੂੰਗੀ।
ਆਹ ਆ ਵੀਡੀਓ ਤੇ ਸਾਡੇ ਘਰੇ ਨਾ ਤੇ ਆਪਣੀ ਆਪਣੀ ਕੰਧ ਕੋਲ ਕਿਸੇ ਨੇ ਫੋਟੋ ਖਿਚਾਈ ਹੋਈ ਦੇਖ।
ਆਹੋ, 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 ਮੈਂ ਵੇਖੀ ਸੀ ਪਹਿਲਾਂ।
ਯਾਰ, ਟਿਮ ਹੋਰਟਨ ਤੇ 600 ਤੋਂ ਘੱਟ ਕੋਈ ਕਾਫੀ ਨਹੀਂ।
ਉਹ ਨਹੀਂ, ਉਹ ਤੇਰਾ ਭੁਲੇਖਾ। ਅਮਨ, ਦੱਸੀ ਇਹਨੂੰ, 250 ਦੀ ਤੇ ਆਪਾਂ ਉਹ ਪੀ ਕੇ ਆਏ ਹਾਂ ਵੱਡੀ।
50 ਦੀ ਕਾਫੀ ਯਾਰ, ਹੋਰ 250।
ਅਰੇ ਸਮਾਲ ਵੀ ਹੈ।
ਘਰੇ ਲਿਆ, 20 ਵਾਰੀ ਕਾਫੀ ਬਣਾ ਲਾ।
ਹਾਂ, ਮਾਸੀ ਕੰਜੂਸ ਮਾਸੀ। ਨਾ, ਮਾਸੀ ਨੂੰ ਅੱਜ ਧੱਕੇ ਨਾਲ। ਚਾਹ, ਦੁੱਧ ਹੈ ਨਹੀਂ ਸਾਡੇ ਘਰੇ।
ਨਹੀਂ ਨਹੀਂ, ਮਲੇਰਕੋਟਲੇ ਤਾਂ ਨਹੀਂ ਮੈਂ ਗਈ।
ਦੁੱਧ ਹੈ ਨਹੀਂ ਸਾਡੇ ਘਰੇ, ਚਾਹ। ਅੱਜ ਮੇਰਾ ਦਮੂ ਪੁੱਤ ਵੀ ਆ ਗਿਆ ਜੇ।
ਮੈਂ ਲੁਧਿਆਣੇ ਜਾਣਾ ਸੀ ਅੱਜ, ਪਰ ਮੈਂ ਗਈ।
ਦਮੂ ਹੁਣ ਨਹੀਂ ਤੈਨੂੰ ਜਾ ਆ। ਦਮੂ, ਫੈਸ਼ਨ ਕੀ ਕੀਤਾ? ਆਹ ਕੀ ਕੀਤਾ ਫੈਸ਼ਨ?
ਯਾਰ, ਉਹ ਵਾਲ ਖਿੱਲਰ ਗਏ।
ਖਿੱਲਰ ਗਏ ਵਾਲ।
ਯਾਰ, ਇੱਕ ਦੀਦੀ ਤੇ ਕਹਿ ਰਹੀ, ਮੈਂ ਸੋਚਿਆ ਮੈਂ ਵੀ ਆਪਣੇ ਵਲੌਗ 'ਚ ਦੱਸਦਾ, ਕਹਿੰਦੇ ਟਿਮ ਹੋਰਟਨ।
ਇਹ ਤੇਰੇ ਲਈ ਮੈਂ ਧੋਤੀ ਚੁੰਨੀ ਕਿ ਮੈਂ ਧੋ ਕੇ ਤੇਰੇ ਲਈ ਰੱਖੀ ਕਿ ਤੂੰ ਲਏਂਗੀ ਆ ਕੇ, ਵੱਟ ਤਾਂ ਦੇ ਲੈ।
ਇਹਨਾਂ ਨੇ ਹਾਏ ਹਾਏ ਤੇ ਵਾਲ ਮੁੜ ਕੇ ਵੱਟ ਪ੍ਰੈਸ ਲਾਓ।
ਧੋਤੀ ਹੈ ਮੈਂ।
ਪ੍ਰੈਸ ਲਾਏ ਵੀ ਕਹਿਣਾ, ਦੇਖੋ ਸੂਟ ਚੁੰਨੀ ਤੇ ਦੇਖੋ।
ਇਹ ਪਟ ਗਈ ਇੱਥੋਂ ਛੱਡੀ। ਨਹੀਂ, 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 ਨਹੀਂ। ਪਾ ਲਾ, ਗਲ ਚ ਪਾ ਲਾ, ਕੋਈ ਗੱਲ ਨਹੀਂ।
ਪੁੱਤ, ਨੀਚੇ ਆ ਜਾ ਯਾਰ।
ਚਲ ਜਾਓ, ਪਾਪਾ ਜਾ ਰਹੇ ਨੇ, ਆ ਜਾਓ, ਆ ਜਾਓ।
ਮੇਰਾ ਸਮਾਨ ਵੀ ਕੱਢ ਕੇ ਰੱਖੀ।
ਉਹ ਪਾਗਲ ਆ, ਬੈਗ ਗਗਨ ਦੇ ਕੱਪੜਿਆਂ ਦਾ ਭਰ ਕੇ ਭੇਜਿਆ ਤੇ ਵਾਪਸ ਹੀ ਲੈ ਆਏ ਆ ਇਹ ਕਿ ਕਿਤੇ ਸਾਡੇ ਕੱਪੜੇ ਨੇ। ਕੱਢ ਇਹ 'ਚ ਇਹ ਦਮੂ ਦਾ ਇਹਨਾਂ ਦੇ ਥੱਲੇ ਦੇ ਸਾਰੇ ਤੁਹਾਡੇ ਸੂਟ ਪਏ ਨੇ। ਕੱਢ ਆ ਦੇ ਸਾਰੇ ਪਟਕੇ। ਉਹ ਪਾਪਾ ਤੇ ਪਰਨੀਤ ਤੁਰ ਗਏ, ਤੁਸੀਂ ਇਕੱਲੇ ਰਹਿ ਗਏ। ਉੱਥੇ ਤੁਰ ਗਏ KFC।
ਕਿੱਥੇ ਗਏ ਨੇ?
ਨਹੀਂ, ਨਹੀਂ।
ਮੈਂ ਹਾਂ। ਕਰਨ ਦਾ ਸਟਾਈਲ ਗੁੰਡੇ ਵਾਲਾ।
ਆ ਬਾਏ। ਚਾਚੂ ਦੇ ਫੋਨ 'ਚ ਖਿੱਚ ਲਿਓ।
ਚਾਚੂ ਦਾ ਹੈਗਾ ਆਈਫੋਨ 20 ਨਾ। ਆਈਫੋਨ 20।
ਸੋ ਗਾਇਜ਼ ਵੀਰੇ, ਅਸੀਂ ਪਹੁੰਚ ਗਏ ਮੈਟ੍ਰਿਕਸ ਦੇ ਸਲੂਨ, ਪਹੁੰਚਣ ਵਾਲੇ ਬਸ। ਹੁਣ ਦੇਖਿਓ, ਹੁਣ ਸਲਾਹਾਂ ਚੇਂਜ ਹੋ ਜਾਣੀਆਂ।
ਤੇ ਸਟਾਈਲ ਨਾ ਮਾਰੋ, ਗੱਲ ਕਰਕੇ ਪਰਾਂ ਕਰਿਓ, ਆਰ ਜੇ ਪਾਰ।
ਹੁਣ ਅਮਨ ਗੱਲ ਕਰੂਗੀ ਸਟਾਈਲ ਤੋਂ ਬਿਨਾਂ। ਗਗਨ, ਤੂੰ ਬਿਲਕੁਲ ਨਹੀਂ ਬੋਲਣਾ।
ਐਵੇਂ ਨਾ ਕਨਫਿਊਜ਼ ਹੋਈ ਜਾਇਓ, ਸਾਰਾ ਕੁਝ ਪੁੱਛ ਲਿਓ ਚੰਗੀ ਤਰ੍ਹਾਂ।
ਹਾਂ।
ਜਲਾ ਦੇਣਾ ਉਹਨਾਂ ਤੁਹਾਨੂੰ, ਉਲਝਾ ਦੇਣਾ ਵਾ।
ਓਏ, ਜਲਾ ਦੇਣਾ ਐ ਤਾਂ ਨਹੀਂ ਫੜ ਕੇ ਬਿਠਾ ਲੈਣ ਲੱਗੇ।
ਕਿਹੜਾ ਤੁਹਾਡੀ ਫੇਸ ਤੇ ਮੈਡਮ ਜੀ ਆਹ ਸੂਟ ਕਰੋਗੇ।
ਅੱਛਾ, ਇਹ ਕਢਾਉਣੀ ਤੂੰ? ਮੂੰਹ ਹੈਗਾ ਤੇਰਾ ਗੱਡੀ ਕਢਾਉਣ ਵਾਲਾ? ਵਾਲ ਤੇਰੇ ਕਿੱਧਰ ਜਾ ਰਹੇ? ਪਹਿਲਾਂ ਰਿਬੌਂਡਿੰਗ ਤਾਂ ਕਰਵਾ ਲੈ।
ਗੱਡੀ ਦਾ ਨਾਮ ਪਤਾ ਹੀ।
ਇਹਨਾਂ ਦੇ ਜਾਓ ਪਹਿਲਾਂ, ਇਹਨਾਂ ਦੇ ਆ ਜਾਓ। ਵੀਰੇ, ਹੁਣ ਅਸੀਂ ਜਾਣਾ ਹੈ ਉਹਦੇ ਓਰੇਨ ਵਾਲੇ ਦੇ, ਤੇ ਉਹ ਉੱਥੇ ਹੀ ਨੇ ਓਰੇਨ ਵਾਲੇ ਖੜੇ, ਤੇ ਅਸੀਂ ਮੈਟ੍ਰਿਕਸ ਤੋਂ ਪੁੱਛ ਲਿਆ, ਉਹ ਅਮਨ ਦੇ ਚੈਨਲ ਤੇ ਦੇਖ ਲਿਓ ਹਨਾ ਅਮਨ, ਮੈਟ੍ਰਿਕਸ ਚੋਂ।
ਮੈਂ ਤਾਂ ਖਾਨੇ 'ਚ ਕੁਝ ਨਹੀਂ ਪਿਆ।
ਜਾਣਾ ਕਿੰਨਾ ਦੇ ਹੁਣ, ਇਹ ਦੇਖੋ।
ਹੁਣ ਤੁਸੀਂ ਇੱਧਰ ਓਰੇਨ ਵਾਲੇ ਰਹਿ ਗਏ।
ਗੋਲਡ ਥੋਕ ਰੇਟ ਤੇ ਬਣ ਜਾਣ, ਚਲੋ।
ਜਿੰਨੇ ਮਰਜ਼ੀ ਆ, ਜਿੰਨੇ ਮਰਜ਼ੀ ਦੇ।
ਵੀਰੇ, ਤੂੰ ਕਹਿਣਾ ਸੀਗਾ ਜਿੰਨੇ
10 ਰੁਪਈਏ, ਨਾ ਤੇਰੀ ਨਾ ਮੇਰੀ।
ਮੈਂ ਜਾਣਾ ਹੀ ਨਹੀਂ, ਜਾਓ।
ਆ ਪਿਆ ਮੇਰਾ ਗੂਗਲ ਪੇ, ਜਿੰਨੇ ਮਰਜ਼ੀ ਕਰ ਦਿਓ।
ਆ ਲੈ।
ਸਾਡਾ ਨੈਟ ਨਹੀਂ ਚੱਲ ਰਿਹਾ।
ਹੋਰ ਕੀ ਚਾਹੀਦਾ, ਲੈ ਦੱਸ ਹੈ। ਜੇ ਬਹਿਸਬਾਜ਼ੀ ਕਰਨੀ ਪਈ ਸਾਡੇ ਸੰਗਰੂਰ ਚ ਲਾ ਤੁਹਾਨੂੰ ਹੈ।
ਕਰ ਲਿਆ ਵੀ ਭਾਈ ਨਾਲ।
ਕਰ ਲਿਆ 60 ਰੁਪਈਆਂ ਦਾ।
ਹਾਂ, ਸਾਡੀ ਤਰੱਕੀ ਨਾ ਹੋ ਜਾਏ ਮਹਾਂ।
ਅਮਨ ਕਹਿੰਦੀ ਉਹ ਲੰਗਰ ਲੱਗਾ, ਲੰਗਰ ਨਹੀਂ, ਖੂਨਦਾਨ ਕੈਂਪ ਹੈ ਉਹ।
ਉਹ ਡਾਰੀ
ਗੋਡ ਨਹੀਂ ਕਹਿਣਾ, OMG ਕਹਿਣਾ।
ਆ ਪਾਰਕ ਆ ਗਿਆ ਆਪਣੇ ਸਾਹਮਣੇ।
ਉਹ ਸਾਹਮਣੇ ਪਾਰਕ ਆ ਗਿਆ।
ਅਮਨ, ਫੋਨ ਤੇ ਧਿਆਨ ਕਰਨਾ।
ਤੁਹਾਡੇ ਤੇ ਅੱਗੇ ਮਹਾ ਪੂਰਾ ਕੀਤਾ ਸੀ ਤੇ।
ਆਪਾਂ ਨੇ ਜਾਣਾ ਅੱਗੇ ਪਾਰਕ ਤੋਂ।
ਠੀਕ ਹੈ ਵੀਰੇ, ਠੀਕ ਹੈ, ਜਿੱਦਣ ਮਰਜ਼ੀ ਆ, 20 ਰੁਪਏ ਤੈਨੂੰ ਦੇਣੇ ਨੇ।
ਉਹ ਨਹੀਂ, 20 ਕਾਹਨੂੰ?
ਨਾ, ਨਾ, ਇਹ ਵੀਰੇ ਸੋਸ਼ਲ ਮੀਡੀਆ ਤੇਰੀ ਵੀਡੀਓ ਚੜ ਗਈ, ਹੁਣ ਤੂੰ ਮੁੱਕਰ ਨਹੀਂ ਸਕਦਾ ਦੁਕਾਨ ਤੋਂ। ਨਾ ਬਾਈ, ਨਾ, ਨਾ, ਨਾ।
ਇੱਥੇ ਤਾਰਾ ਮੈਂ ਪਾਰਕ ਕੋਲ।
ਹੈਂ?
ਇੱਥੇ ਤਾਰਾ ਪਾਰਕ ਕੋਲ।
ਐ ਕਿਵੇਂ ਅਸੀਂ ਪਹੁੰਚਣਾ ਉੱਥੇ ਜਿੱਥੇ?
ਉਹ ਫਿਰ ਉਹੀ ਗੱਲ ਆ ਨਾ, ਦੂਰ ਆ ਨਾ ਉਹ।
100 ਦੇ 5 ਕਿਲੋ ਕਿੰਨੂ ਲੈਣੇ, 100 ਦੇ 5 ਕਿਲੋ?
ਖੋਤੇ ਦੇ ਕੰਨ ਜਿੱਡਾ ਨੋਟ ਕੱਢ।
ਨਹੀਂ, ਅਸੀਂ 20 ਤੋਂ 15 ਨਹੀਂ ਕੀਤੇ, 10 ਨਹੀਂ ਕੀਤੇ, ਹੁਣ ਆਪਾਂ 20 ਦੇਣੇ ਨੇ।
ਲੈ ਵੀਰਾ ਕਹਿੰਦਾ 30 ਰੁਪਏ, ਕਹਿੰਦੇ 20 ਰੁਪਏ ਦੇਣੇ।
30 ਰੁਪਏ ਪਿੰਡੋਂ ਬੱਸ ਤੇ ਆਉਂਦੇ ਨਹੀਂ ਲੱਗਦੇ ਸਕੂਲ ਤੁਹਾਡੇ। ਹੈਂ? 30 ਰੁਪਏ ਮੈਂ ਲਹਿਰੇ ਤੋਂ ਆਉਣੀ ਆ।
ਉਹ ਫਿਰ ਬੱਸ ਪੂਰੀ ਭਰ ਕੇ ਜਾਊਗੀ। ਹੁਣ ਇੱਕ ਦੋ ਸਵਾਰੀ ਥੋੜੀ ਤੁਰੂਗੀ ਬੱਸ।
ਹੋਰ ਚੜਾਓ ਸਾਡੇ ਤੇ ਭੈਣ ਦੋ ਚਾਰ। ਆਈ 10 ਮਿੰਟ ਲੇਟ ਪਹੁੰਚਾਂਗੇ। 10 ਮਿੰਟ ਲੇਟ।
ਨਿੱਕਾ ਜਿਹਾ ਬੂਟਾ, ਕਿੰਨੇ ਸੰਤਰੇ।
ਉਹ ਕਿਹੜਾ ਸਾਡੇ ਤੇ ਰੰਗ ਘੋਲੀ ਬੈਠੇ ਸਿਰ ਨੂੰ, ਉਹਨੂੰ ਵੀ ਛੇਤੀ ਆਉਣ।
ਸਾਡਾ ਕੈਸ਼ੀਅਰ ਗੂਗਲ ਪੇ ਕਰ ਰਿਹਾ ਤੇ ਅਸੀਂ ਆਟੋ ਚੜ੍ਹ ਕੇ ਆਏ ਆ ਸੈਲੂਨ ਤੇ। ਸੈਲੂਨ ਬੰਦ ਆ।
ਨਹੀਂ, ਨਹੀਂ।
ਹੁਣ ਕਿੱਥੇ ਜਾਣਾ?
ਹੁਣ ਗਾਇਜ਼ ਵੀਰੇ ਅਸੀਂ ਪੀਵਾਂਗੇ ਨਾਰੀਅਲ ਪਾਣੀ।
ਨਾਰੀਅਲ ਨਹੀਂ, ਨਰੀਅਲ।
ਨਾਰੀਅਲ ਪਾਣੀ। ਅਮਨ ਨੂੰ ਤਾਂ ਖਰੇ ਕਿਹੜੇ ਕੰਜਰ ਨੇ ਨਾਰੀਅਲ ਦੱਸ ਰੱਖਿਆ।
ਨਾਰੀਅਲ ਦਾ।
ਨਾਲੇ ਵਿੱਚ ਉਹ ਮਲਾਈ ਵੀ ਕੱਢ ਕੇ ਦਿੰਦੇ ਨਹੀਂ ਦੇ ਲੈ। ਮੂੰਹ ਨੂੰ ਬਰੱਸ਼ ਬਰੁਸ਼ ਕਰ ਲੈ।
ਕਰਕੇ ਆਈ ਹਾਂ।
ਵੀਰਾ ਸਾਡੇ ਲਈ ਕੱਟ ਲਿਆ ਨਾਰੀਅਲ ਤੇ ਅਮਨ ਨੇ ਧਮਕੀ ਐਡੀ ਤਗੜੀ ਦਿੱਤੀ ਨਾ, ਕਹਿੰਦੀ ਜੇ ਮਲਾਈ ਨਾ ਨਿਕਲੀ ਤੇ ਦੁਬਾਰਾ ਨਾਰੀਅਲ ਇੱਕ ਹੋਰ ਲੈਣਾ।
ਇਹ ਤਾਂ ਗੱਲ ਬਣਦੀ ਹੈ ਤੇ।
ਉਹ ਵਿਚਾਰਾ ਵਿੱਚ ਵੜ ਕੇ ਦੇਖਿਆ ਉਹਨੇ ਹੁਣ।
ਆਪਣੇ ਮਾਲ ਦਾ ਪਤਾ ਹੁੰਦਾ ਆਪਣੇ ਕੋਲ ਕਿਹੜਾ ਜਿਹਾ ਸਮਾਨ, ਹੁਣ ਆਪਾਂ ਨੂੰ ਬੁਟੀਕ ਤੇ ਪਤਾ ਆਪਣੇ ਕੋਲ ਕਿਵੇਂ ਦਾ ਕੱਪੜਾ ਪਿਆ, ਘਟੀਆ ਕਿ ਮਾੜਾ ਹੈ।
ਉਹ ਹੁਣ ਬਿਜ਼ਨਸਮੈਨ ਬਣ ਕੇ ਆ ਗੱਲਾਂ ਕਰਦੇ। ਉਹ ਲੈ ਮਲਾਈ, ਮਲਾਈ ਆਏ। ਲਓ ਅਮਨ ਜੀ ਪੀਓ। ਪਹਿਲਾਂ ਆਹ ਖਾ ਲੈ ਮਲਾਈ, ਜਿਹੜੀ ਮਲਾਈ ਵਿੱਚ ਰੋੜਾ ਪਾਇਆ ਸੀ।
ਅਮਨ ਮੂੰਹ ਚ ਪਾ ਕੇ ਮਾਰ ਫੂ।
ਅਸੀਂ ਇਹਦੇ ਮੂੰਹ ਵੱਲ ਵੇਖੀਏ ਸਾਨੂੰ।
ਮਾਰ ਦੇ ਖੰਭੇ ਨਾਲ ਮਾਰ ਸਿਰ ਚੱਲ।
ਇਹਦੇ ਨਾਲ ਮਾਰ ਸਿਰ। ਤੇ ਸਿਰ ਮਾਰਾਂ ਖੰਭੇ ਨਾਲ।
ਨਹੀਂ, ਪੈਪ ਗਲਤ ਤਾਂ ਨਹੀਂ ਪਾਤੀ ਨੇ?
ਲੈ ਹੈ।
ਲੈ ਲੈ, ਇਧਰੋਂ ਨਰਸਰੀ ਚ ਫੁੱਲ ਸਸਤੇ ਪੈ ਜਾਣਗੇ।
ਹਾਂ, ਤੇਰਾ ਵੀ ਆ ਗਿਆ, ਮੈਨੂੰ ਹੀ ਨਹੀਂ ਮਿਲਿਆ। ਮੈਂ ਹੀ ਰਹਿ ਗਈ। ਕਿਵੇਂ ਦਾ ਗਗਨ ਸਵਾਦ? ਲੂਣ ਵਾਲਾ ਕਿ ਮਿੱਠਾ?
ਲੂਣ ਵਾਲਾ।
ਕਿ ਫਿੱਕਾ? ਚਲਾਕ ਨਿਕਲੀ, ਤੂੰ ਪਹਿਲਾਂ ਫੜਾਤਾ ਹੈ। ਨਹੀਂ, ਤੂੰ ਬੜੀ ਚਲਾਕ ਨਿਕਲੀ, ਤੂੰ ਪਹਿਲਾਂ ਫੜਾਤਾ।
ਮਲਾਈ ਪੈਪ ਨਾਲ ਖਾਣੀ।
ਮੇਰੀ ਵੀ ਵੀਡੀਓ ਬਣਾ ਦਿਓ, ਮੈਂ ਵੀ ਨਾਰੀਅਲ ਪੀਤਾ, ਨਾਰੀਅਲ ਆਈ।
ਹਾਂ, ਲੋ ਲੋ, ਦੀਦੀ ਨੇ ਪੀਤਾ ਨਾਰੀਅਲ ਆਈ ਬਿਨਾ ਪੈਪ ਤੋਂ।
ਚਲੋ ਗਾਇਜ਼ ਵੀਰੇ ਆ ਜਾਓ, ਫਟਾਫਟ ਆ ਜਾਓ। ਚਾਹ ਪੀ ਲਈ ਆਪਾਂ ਨੇ।
ਸ਼ੁਰੂ ਕਰ ਦੋ, ਭੁੱਖ ਲੱਗਣੀ ਨਹੀਂ, ਆਪੇ ਢਿੱਡ ਘਟ ਜਾਣਾ।
ਫੋਟੋ ਕਰਾਣੀ ਗਗਨ ਤੁਸੀਂ? ਚਲੋ, ਮੋਢੇ ਤੇ ਬਾਂਹ ਰੱਖੋ, ਮੋਢੇ ਤੇ ਬਾਂਹ ਰੱਖੋ। ਸਮਾਈਲ।
ਸ਼ਗਨ ਵੀ 5100 ਪਾ ਫਿਰ ਮੈਨੂੰ।
ਉਹਦੀ ਤੇ ਰੁਪਈਏ ਵਾਲੀ ਨਹੀਂ ਹੈਗੀ। Camera on.
ਮੈਂ ਤੇ ਮੋਟੀ ਬੜੀ ਹੋ ਗਈ। ਫੈਬਰਿਕ ਵੀ ਥੋੜਾ ਲਾਈਟ ਵੇਟ ਵਧੀਆ ਲੱਗਦਾ।
ਹਾਂ, ਹੈਗਾ ਤਾਂ ਲਾਈਟ ਵੇਟ ਹੈ।
ਲਾਈਟ ਵੇਟ ਹੈ, ਰੇਟ ਵੀ ਲਾਈਟ ਵੇਟ ਹੈ, ਦੇਖੀ ਭਲਾ। ਨਹੀਂ, ਸੋਹਣਾ ਲੱਗ ਰਿਹਾ, ਬਹੁਤ ਸੋਹਣਾ ਲੱਗ ਰਿਹਾ।
Excuse me, this is me.
ਨਹੀਂ, ਹਾਂ, ਬਹੁਤ ਵਧੀਆ ਲੱਗ ਰਿਹਾ। ਤੂੰ ਆਪ ਦੇਖ ਲੈ ਸਾਹਮਣੇ। ਆ ਨਹੀਂ, ਗੋਲ ਗੱਪੇ ਰਹਿ, ਗਗਨ ਗੁੱਸੇ ਹੋ ਗਈ। ਹੁਣ ਜਾਂਦੇ ਜਾਂਦੇ ਅਮਨ ਗੋਲ ਗੱਪੇ ਖਵਾ ਦਿਓ। ਲਓ ਜੀ, ਲਓ ਭਾਈ, ਆਪਾਂ ਸ਼ੈਂਪੀ ਡੱਡੀ ਤੇ ਬਹਿ ਗਏ ਆ ਤੇ ਆਪਾਂ ਹੁਣ ਚੱਲੇ ਆ ਘਰਾਂ ਨੂੰ ਵਾਪਸ। ਤੇ ਅੱਜ ਆਪਾਂ ਨਵੀਂ ਚੀਜ਼ ਖਰੀਦੀ ਹੈ ਸ਼੍ਰੀ ਤੋਂ, ਤੇ ਇਹ ਜ਼ਰੂਰ ਟਰਾਈ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ।
ਵੀਡੀਓ ਬਣਾਣੀ ਸਾਰੇ ਕੁੱਤਿਆਂ ਦੀ ਬਣਾਈ।
ਮੈਂ ਬਣਾਈ ਸੀ, ਇੱਕ ਕੁੜਤੇ ਦੀ ਤਾਂ ਬਣਾਈ ਸੀ।
ਬਣਾਈ ਹੋਰ।
भैया, ਸਿਗਰਟ ਬੰਦ ਕਰ ਦੋ।
ਉਧਰੋਂ ਫਿਰ ਮੈਂ ਉਹਨਾਂ ਨੂੰ ਕਿਹਾ, ਆਂਟੀ, ਉਹ ਰੱਖ ਕੇ ਦੋ।
ਨਹੀਂ, ਆ ਧੁੱਪ ਉੱਥੇ ਸੂਰਜ ਦੁਕਾਨਾਂ ਤੇ ਪੱਖੇ ਤੇ ਵੱਜੀ ਗਿਆ।
ਸੂਰਜ ਗਗਨ।
ਫਿਰ ਹੱਸਣ ਲੱਗ ਗਏ ਦੋਨੇ।
ਨਹੀਂ, ਤੂੰ ਕਹਿਣਾ ਸੀ ਕਿ ਐ ਕਾਹਤੋਂ ਹੱਸਦੇ ਤੁਸੀਂ, ਕਿਹਾ ਪਤਾ ਤਾਂ ਲੱਗੇ।
ਮੈਨੂੰ ਕੀ ਪਤਾ ਸੀ ਨਾ।
ਮੈਂ ਸਮਝ ਗਈ, ਉਹਦੀ ਮਾਸੂਮੀਅਤ ਦੇ ਹੱਸਦੇ ਹੋਣੇ ਇਹਨਾਂ ਨੇ, ਇਹਨੇ ਉਹਨਾਂ ਨੂੰ ਜਾ ਕੇ ਇਹ ਕਿਹਾ ਵੀ ਆਂਟੀ।
ਹਾਂ।
ਦੀਦੀ ਨਹੀਂ
ਅੱਜ ਉੱਥੇ ਕਾਲੀਆ ਮਿਲ ਗਏ।
ਕਿਹੜੇ ਕਾਲੀਆ?
ਉਹ ਜਿਹੜੇ ਹੁੰਦੇ ਨੀ ਉਹ ਅੰਗਰੇਜ਼ ਜਿਹੇ ਕਾਲੀਆ ਜਿਹੇ।
ਅੱਛਾ।
ਨਹੀਂ ਕਰਦੇ ਪਰਦਾ ਇੱਧਰ।
ਕਾਲੀਏ ਮਿਲ ਗਏ ਕਹਿੰਦਾ, ਮੈਂ ਕਿਤੇ
ਸਾਰੇ ਆਏ ਹੋਏ ਸੀ KFC ਤੇ।
ਅੱਛਾ, ਸਾਰੇ ਆਏ ਹਨ, ਮਤਲਬ ਕੋਈ ਵੀ ਨਹੀਂ ਰਿਹਾ।
ਔਰ ਜਿਹੜੇ ਉਹ KFC leg piece ਨਹੀਂ ਹੈਗਾ।
ਹਾਂ।
ਦਮੂ ਦਾ ਸਕੂਲ ਸਟਾਰ ਬੈਗ ਕਿੱਥੇ ਨੇ?
ਉਹਦਾ ਕੱਢ ਲਈ ਇਹਨੇ ਅੰਦਰੋਂ।
ਸ਼ੂਜ਼ ਦੇਖ ਲਓ ਇੱਕ ਵਾਰੀ, ਮੇਰੇ ਪਏ ਤਾਂ ਨਹੀਂ ਗੇ।
ਸਕਾਟ ਕੀ ਹੁੰਦਾ? ਸਕੂਲ ਤਾਂ ਪਤਾ, ਸਕਾਟ ਕੀ ਹੁੰਦਾ?
ਸ਼ੂਜ਼ ਵੇਖੇ ਪਏ ਤੁਹਾਡੇ ਘਰੇ ਗਿਆ ਪਏ।
School bag.
ਆ ਕੋਈ ਸ਼ਿਮਲਾ ਮਿਰਚ ਲੈ ਚੱਲਾਂਗੇ ਤੈਨੂੰ ਸ਼ਿਮਲਾ ਮਿਰਚ ਆਲੂ ਬਣਾਵਾਂਗੇ।
ਸਮੈਲ ਆਉਂਦੀ, ਕਿਸੇ ਨੇ ਬਣਾਈਆਂ ਹੀ ਲੱਗਦਾ ਹਨਾ।
ਖੁਸ਼ਬੂ ਆ ਹਾਈ। ਮੈਂ ਵੀ ਸਬਜ਼ੀ ਲਿਆਉਣੀ ਦੇਖੀ, ਉਹਨੇ ਤਾਂ ਹੁਣ ਉਤਾਰਨੇ ਜਾਣਾ ਨਹੀਂ, ਮੈਂ ਕਿੱਥੋਂ ਲਿਆਵਾਂ ਸਬਜ਼ੀ?
ਮੈਂ ਚੱਲਦੀ ਤੁਹਾਡੇ ਨਾਲ।
ਤੁਰ ਜਾ ਸਕੂਟਰੀ ਤੇ।
ਨਾ ਨਾ, ਮੇਰਾ ਸਿਰ ਦੁਖਣ ਡਿਆ, ਮੈਂ ਨਹੀਂ ਜਾਣਾ। ਗਗਨ, ਉਹ ਸਾਹਮਣੇ ਸਟੈਲਰ 80 ਰੁਪਏ।
ਆਹ ਤੇ ਸਾਡੇ ਵੱਲ ਚੜਿਆ ਹੋਣਾ ਇੱਥੇ।
ਹਾਏ, ਇੱਥੇ ਨਾ ਲਾਇਆ ਕਰੋ, ਬਾਹਰ ਪੈ ਜਾਣਗੇ। ਉਹ ਕਿੱਥੇ ਗੱਡੀ ਲਾਈ ਤੁਸੀਂ? ਲਓ ਜੀ, ਸਾਡੀ ਸਾਰੀ ਪਾਰਟੀ ਜਾ ਰਹੀ ਹੈ ਵਾਪਸ। ਇੰਦਰ ਨੂੰ ਕਿਹਾ ਸੀ, ਮੈਂ ਕਿਹਾ ਲੈ ਲਓ ਯਾਰ,
ਚਲੋ ਬੈਠੋ।
ਚਲੋ ਓਏ।
ਤੇ ਉੱਤੇ ਹੀ ਬਿਠਾਣਾ ਇਹਨਾਂ ਨੂੰ।
ਹਾਂ।
ਬਾਏ ਫਤਿਹ।
ਉਹ ਤਾਂ ਪਤਾ ਕਰ ਦੂੰ ਪਰ ਨੰਗੇ ਰਵਾ ਲਿਆਂਦੇ ਨਾ।
ਹੋਰ।
ਫਤਿਹ ਬਾਏ। ਇਗਨੋਰਡ। ਮੈਨੂੰ ਕਹਿ ਰਹੇ ਨੇ।